ਸਰ, ਦੱਸ ਦਿਓ ਕੀ ਹਾਲਾਤ ਕੀ ਹਨ?
ਹਾਂਜੀ, ਥੋੜਾ ਦੱਸ ਦਿਓ ਕੀ ਪ੍ਰੋਬਲਮ ਪਈ?
ਨਹੀਂ, ਉਹਨਾਂ ਦੀ ਜਿਹੜੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ, ਉਹਨਾਂ ਦੀ ਸਿਹਤ ਦੀ ਬੈਟਰਮੈਂਟ ਲਈ ਵਾਸਤੇ ਉਹਨਾਂ ਨੂੰ ਥੋੜਾ ਸ਼ਿਫਟ ਕੀਤਾ ਜਾ ਰਿਹਾ ਜੀ। ਤੇ ਉਹ ਜੀ ਡਾਕਟਰਸ ਦੀ ਟੀਮ ਜਿਹੜੀ ਹੈ ਉਹਨਾਂ ਦੇ ਨਾਲ ਹੈ ਜੀ, ਜਿੱਥੇ ਵੀ ਉਹ ਲੈ ਕੇ ਜਾਣਗੇ ਤੇ ਤੁਹਾਨੂੰ ਪਤਾ ਲੱਗ
ਕਿਹੜੀ ਜਗ੍ਹਾ ਸ਼ਿਫਟ ਕੀਤਾ ਜਾ ਰਿਹਾ? ਜੀ ਨਹੀਂ ਦੱਸਿਆ ਜਾ ਰਿਹਾ, ਕਹਿੰਦੇ Amritsar ਸ਼ਿਫਟ ਕੀਤਾ ਜਾ ਰਿਹਾ।
ਉਹ ਜੀ ਡਾਕਟਰਸ ਦੇ ਮੁਤਾਬਿਕ ਜੋ ਵੀ ਉਹਨਾਂ ਨੂੰ ਜਿਹੜੀ ਮੈਡੀਕਲ ਸਹਾਇਤਾ ਦੀ ਲੋੜ ਹੈ,
ਸਰ, ਕਿਹੜੀ ਬਿਮਾਰੀ ਦਾ
ਜੀ, ਕਿਹੜੀ
ਉੱਥੇ ਸ਼ਿਫਟ ਕੀਤਾ
ਹਵਾਲਾ ਦਿੱਤਾ, ਕੀ ਹੋਇਆ ਕੀ ਸੀ?
ਕਿਹੜੀ ਬਿਮਾਰੀ ਦਾ ਕੀ ਹੋਇਆ ਸੀ
ਕੁਛ ਨਹੀਂ ਜੀ, ਉਹ ਬਿਲਕੁਲ ਠੀਕ ਹੈਗੇ ਨੇ। ਉਹਨਾਂ ਦੇ ਜਿਹੜੇ ਵਾਈਟਲਸ ਹੈਗੇ ਨੇ, ਇਨਕਲੂਡਿੰਗ ਬੀਪੀ, ਉਹਨਾਂ ਦੇ ਹਾਰਟ ਰੇਟ, ਇਸ ਤੋਂ ਇਲਾਵਾ ਉਹਨਾਂ ਦੀ ਬਲੱਡ ਸ਼ੂਗਰ ਜਿਹੜੀ ਹੈ ਬਿਲਕੁਲ ਨਾਰਮਲ ਹੈ ਜੀ।
ਜੀ?
ਉਹਨਾਂ ਦੇ ਜਿਹੜੇ ਬਲੱਡ ਟੈਸਟ ਵੀ ਕੀਤੇ ਗਏ ਨੇ, ਉਹ ਬਿਲਕੁਲ ਠੀਕ ਹੈਗੇ ਨੇ। ਫਿਰ ਵੀ ਉਹਨਾਂ ਨੂੰ ਘਬਰਾਹਟ ਜਿਹੜੀ ਹੈ ਉਹ ਹੋ ਰਹੀ ਹੈ, ਉਹਦੇ ਮੱਦੇਨਜ਼ਰ ਜਿਹੜੇ ਹੈ ਉਹਦੇ ਲਈ ਜਿਹੜੇ ਜੋ ਟੈਸਟ ਹੋਰ ਚਾਹੀਦੇ ਨੇ, ਉਹ ਲਈ ਉਹਨਾਂ ਨੂੰ ਸ਼ਿਫਟ ਕੀਤਾ ਜਾ ਰਿਹਾ।
ਕਿਹੜੇ ਹਾਰਟ ਦੀ ਕਹਿੰਦੇ ਸੀ ਪ੍ਰੋਬਲਮ ਆ ਰਹੀ ਹੈ ਉਸਦੇ?
ਨਹੀਂ, ਕੋਈ ਹਾਰਟ ਉਹਨਾਂ ਦਾ ਬਿਲਕੁਲ ਠੀਕ ਹੈ।
ਸਰ, ਐਂਬੂਲੈਂਸ ਵਿੱਚ ਕਾਫੀ ਵੈਂਟੀਲੇਟਰ ਦਾ ਇੰਤਜ਼ਾਮ ਕੀਤਾ, ਸਭ ਕੁਝ ਇੰਤਜ਼ਾਮ ਕੀਤਾ ਗਿਆ, ਟੀਮਾਂ ਵੀ ਲਗਾਈਆਂ ਗਈਆਂ।
ਟੀਮਾਂ ਵੀ ਲਗਾ ਦਿੱਤੀਆਂ ਗਈਆਂ ਨੇ, ਡਾਕਟਰਾਂ ਦੀਆਂ ਟੀਮਾਂ ਕਿਹੜੀਆਂ ਜਾ ਰਹੀਆਂ ਨਾਲ?
ਦੇਖੋ ਜੀ, ਸਿੰਸ ਜਿਹੜੇ ਵੀ ਕੋਈ ਕਿਸੇ ਨੂੰ ਕੋਈ ਇਸ਼ੂ ਆਉਂਦਾ ਵਾ, ਉਹਦੇ ਵਿੱਚ ਦ ਪ੍ਰਾਈਮ ਨੀਡ is ਕਿ ਜਿਹੜੇ ਬੰਦੇ ਦੀ ਜਿਹੜੀ ਹੈ ਲਾਈਫ ਹੈ ਜਿਹੜੀ, ਉਹਨੂੰ ਪ੍ਰੀਜ਼ਰਵ ਕੀਤਾ ਜਾਵੇ।
ਜੀ ਜੀ
ਇਸ ਲਈ ਜੇ ਕੋਈ ਵੀ ਇਸ਼ੂ ਆਉਂਦਾ, ਇਸ ਲਈ ਜਿਹੜੀ ਹੈ ਐਂਬੂਲੈਂਸ ਜਿਹੜੀ ਹੈ, ਜਿਹੜੀ ਸਰਕਾਰ ਵੱਲੋਂ ਮੁਹੱਈਆ ਕੀਤੀ ਗਈ ਹੈ, ਉਹ ਉਹਨਾਂ ਨੂੰ ਦਿੱਤੀ ਗਈ ਹੈ।
ਸਰ, ਗੱਲ ਕਰੀਏ ਹੁਣ ਥੋੜਾ ਦੱਸ ਦਿਓ ਸ਼ਿਫਟ ਕਿੱਥੇ, Amritsar ਕਿੱਥੇ ਗਿਆ ਜਾਂ ਇਕੱਲੇ ਸ਼ਹਿਰ ਦੇ ਵਿੱਚ ਜਲੰਧਰ ਦੇ ਵਿੱਚ ਹੀ ਹੈ
ਪ੍ਰੈਜ਼ੈਂਟ ਹੁਣ ਕਿਸ?
ਨਹੀਂ ਜੀ, ਇਹ ਜੋ ਡਾਕਟਰਸ ਨੇ ਪ੍ਰੈਸਕ੍ਰਾਈਬ ਕੀਤਾ, ਹਜੇ ਮੈਨੂੰ ਪਤਾ ਨਹੀਂ ਕਿੱਥੇ ਸ਼ਿਫਟ ਕੀਤਾ ਜਾ ਰਿਹਾ ਜੀ, ਬਟ ਇਹ ਹੈ ਕਿ ਬੈਟਰ ਮੈਡੀਕਲ ਫੈਸਿਲਿਟੀਜ਼ ਲਈ ਉਹਨਾਂ ਨੂੰ ਸ਼ਿਫਟ ਕੀਤਾ ਜਾ ਰਿਹਾ ਤੇ ਬਿਲਕੁਲ ਉਹ ਠੀਕ ਨੇ।
ਇਸ ਏਜ?
ਉਹਨਾਂ ਦੀ ਸਿਹਤ ਦੇ ਉੱਤੇ ਬਿਲਕੁਲ ਕੋਈ ਵੀ ਜਿਹੜੀ ਮੈਡੀਕਲ ਇਸ਼ੂ ਉਹਨਾਂ ਨੂੰ ਕੋਈ ਆਇਆ ਸੀਗਾ, ਉਹ ਲਈ ਮੈਡੀਕੇਸ਼ਨ ਦੇ ਕੇ ਉਹਨਾਂ ਨੂੰ ਬਿਲਕੁਲ ਵਧੀਆ ਜਗ੍ਹਾ ਤੇ ਸ਼ਿਫਟ ਕੀਤਾ ਜਾ ਰਿਹਾ ਜੀ।
ਠੀਕ ਹੈ।